ਮੈਂ ਮੰਚ ਤੇ ਬੈਠੇ ਮੇਰੇ ਕੈਬਨਿਟ ਦੇ ਸਾਥੀ ਸਿੱਖਿਆ ਮੰਤਰੀ ਹਰਜੋਤ ਬੈਂਸ ਜੀ ਖੇਤੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਜੀ ਰੈਵਨਿਊ ਮਿਨਿਸਟਰ ਬ੍ਰਹਮਸ਼ੰਕਰ ਜੇਮਪਾ ਜੀ ਲੋਕਲ ਬਾਡੀਜ਼ ਮਿਨਿਸਟਰ ਬਲਕਾ ਸਿੰਘ ਜੀ ਸੈਕਟਰੀ ਸਾਹਿਬਾਨ ਕੈਪਸਨਾ ਜੀ ਤੇ ਬਾਕੀ ਮਹਿਕਬੰਦੇ ਸਾਰੇ ਸੈਕਟਰੀ ਸਾਹਿਬਾਨ ਬੈਠੇ ਤੇ ਸਭ ਤੋਂ ਵੱਧ ਮੈਂ ਵਧਾਈ ਤੁਹਾਨੂੰ ਦਿਨਾ ਜਿਨ੍ਹਾਂ ਨੂੰ ਅੱਜ ਨਿਪਟ ਕੇ ਬੱਦਰ ਮਿਲ ਲੱਗੇ ਨੇ ਤੇ ਪੰਜਾਬ ਸਰਕਾਰ ਦੇ ਪਰਿਵਾਰ ਦੇ ਵਿੱਚ ਰੰਗਲੇ ਪੰਜਾਬ ਦੇ ਪਰਿਵਾਰ ਦੇ ਵਿੱਚ ਤੁਹਾਡਾ ਸਵਾਗਤ ਹੈ ਬਹੁਤ ਬਹੁਤ ਮਿਹਰਬਾਨੀ ਸਤਿ ਸ੍ਰੀ ਅਕਾਲ ਵੈਗੁਰੂ ਜੀ ਦਾ ਖਾਲਸਾ ਵੈਗੁਰੂ ਜੀ ਕੀ ਫਤਿਹ ਜਦੋਂ ਮੈਂ ਆ ਰਿਹਾ ਸੀਗਾ ਜਿਹੜੀ ਇਹ ਰੋਡ ਐ ਜਿਹੜੀ ਸਲਿੱਪ ਰੋਡ ਐ ਥੱਲੇ ਤਾਂ ਤੁਹਾਡੇ ਤੋਂ ਵੀ ਜ਼ਿਆਦਾ ਖੁਸ਼ੀ ਜਿਹੜੀ ਐ ਉਹ ਤੁਹਾਡੇ ਰਿਸ਼ਤੇਦਾਰਾਂ ਤੇ ਤੁਹਾਡੇ ਮਾਪਿਆਂ ਦੇ ਮੂੰਹ ਤੇ ਦੇਖੀ ਮੈਂ ਉੱਥੇ ਖੜੇ ਨੇ ਬਾਹਰ ਬਹੁਤ ਸਾਰੇ ਤੇ ਜਿਸ ਤਰ੍ਹਾਂ ਕਿਹਾ ਗਿਆ ਮੰਚ ਤੋਂ ਕਿ ਨੌਕਰੀ ਉਹ ਵੀ ਸਰਕਾਰੀ ਮਿਲ ਜਾਣੀ ਸਾਡੇ ਲਈ ਤਾਂ ਇੱਕ ਸੁਪਨਾ ਹੀ ਬਣ ਗਿਆ ਸੀ ਕਿ ਸਿਸਟਮ ਹੀ ਇੱਥੇ ਨਾ ਹੋ ਗਿਆ ਸੀਗਾ ਕਿ ਆਸਾਂ ਹੀ ਛੱਡਤੀਆਂ ਸੀ ਉਮੀਦਾਂ ਹੀ ਛੱਡਤੀਆਂ ਸੀ ਬਾਹਰਲੇ ਮੁਲਕਾਂ ਨੂੰ ਦੇਖਣ ਲੱਗ ਗਏ ਸੀ ਚਲੋ ਉੱਧਰ ਚੱਲਦੇ ਆ ਯਾਰ ਹੋਰ ਕੀ ਕਰ ਸਕਦੇ ਆ ਫਿਰ ਉਹ ਕੋਈ ਸ਼ੌਕ ਨੂੰ ਜਾਵੇ ਮੈਨੂੰ ਖੁਸ਼ੀ ਹੁੰਦੀ ਹੈ ਕੋਈ ਆਪਣੀ ਉਚੇਰੀ ਸਿੱਖਿਆ ਵਾਸਤੇ ਜਾਵੇ ਤਾਂ ਮੈਨੂੰ ਖੁਸ਼ੀ ਹੁੰਦੀ ਹੈ ਕੋਈ ਡਿਗਰੀ ਲੈਣ ਮਾਸਟਰਸ ਕਰਨ ਜਾਵੇ ਤਾਂ ਖੁਸ਼ੀ ਹੁੰਦੀ ਹੈ ਪਰ ਜੇ ਮਜਬੂਰੀ ਲੈ ਕੇ ਜਾਂਦੀ ਹੈ ਫਿਰ ਬਹੁਤ ਦੁੱਖ ਹੁੰਦਾ ਹੈ ਫਿਰ ਇਹ ਮਾਲਾ ਸਿਸਟਮ ਦਾ ਕਸੂਰ ਹੈ ਕਿ ਮੈਂ ਆਪਣੀਆਂ ਸੀੜੀਆਂ ਚ ਆਪਣੀਆਂ ਸੀਰੀਲਾਂ ਚ ਵੀ ਪਹਿਲਾਂ ਗੱਲਾਂ ਕਹਿੰਦਾ ਰਿਹਾ ਇਹ ਗੱਲ ਸੋ ਜਿਸ ਤਰ੍ਹਾਂ ਦੱਸਿਆ ਕਿ ਕਿਸੇ ਨੇ ਹਾਈਲਾਈਟ ਕਰ ਰੱਖੀ ਸੀ ਕੋਈ ਬਾਹਰੋਂ ਆਇਆ ਹੈ ਕਈ ਕੋਈ ਬਾਹਰੋਂ ਆਇਆਂ ਨੂੰ ਪੜਾ ਰਹੇ ਆ ਮਤਲਬ ਇਹ ਕਮਾਲ ਦੀਆਂ ਕਹਾਣੀਆਂ ਨੇ ਜਿਹੜੀਆਂ ਕਦੇ ਕਿਸੇ ਨੇ ਸੁਣੀਆਂ ਹੀ ਨਹੀਂ ਕਦੇ ਨੇੜੇ ਹੋ ਕੋ ਕਦੇ ਸੁਣੀ ਹੋਈ ਨਹੀਂ ਮਹਿਲਾਂ ਵਾਲੇ ਆਉਂਦੇ ਰਹੇ ਜਿੱਤਦੇ ਰਹੇ ਲੋਕ ਜਿਤਾਉਂਦੇ ਰਹੇ ਉਹ ਫਿਰ ਆਪਦੇ ਘਰ ਦੇ ਕੁੰਡੇ ਅੰਦਰੋਂ ਲਾਉਂਦੇ ਰਹੇ ਲੋਕ ਉਹਨਾਂ ਦੇ ਘਰਾਂ ਮੂਹਰੋਂ ਵਾਪਸ ਆਉਂਦੇ ਰਹੇ ਹੁਣ ਪਹਿਲੀ ਵਾਰ ਹੋਇਆ ਹੈ ਕਿ ਆਮ ਘਰਾਂ ਦੇ ਤਿਆਂ ਪੁੱਤਾਂ ਇਹਨੇ ਉਹਨਾਂ ਨੇ ਕੁੰਡੇ ਖੋਲ ਰੱਖੇ ਆਂ ਵੀ ਆਜੋ ਮਿਲ ਲਓ ਦੱਸੋ ਗੱਲ ਕੀ ਐ ਕੀ ਚਾਹੀਦਾ ਕਿਵੇਂ ਕਰੀਏ ਦੱਸੋ ਸਿਸਟਮ ਨੂੰ ਕਿਵੇਂ ਠੀਕ ਕਰੀਏ ਸੋ ਬੜੇ ਦੇਰ ਬਾਅਦ ਇਹ ਅੱਜ ਬੜਾ ਟੱਚਿੰਗ ਕਹਾਣੀਆਂ ਤੁਸੀਂ ਦੱਸਿਆ ਮੇਰੇ ਖਿਆਲ ਚ ਹਰੇਕ ਬੰਦੇ ਕੋਲੇ ਕਹਾਣੀਆਂ ਐ ਪਰ ਆਪਾਂ ਚਾਰ ਪੰਜ ਹੀ ਸੁਣੀਆਂ ਨੇ ਲਗਭਗ ਸੇ ਇਹੀ ਨੇ ਕਿ ਤਿਆਰੀ ਕਰ ਲਈ ਸੀਗੀ ਜੀ ਬاہر ਜਾਣ ਦੀ ਪਰ ਇੱਕ ਚਿੱਠੀ ਆ ਗਈ ਤੇ ਉਹਨੇ ਰੋਕ ਤੇ ਮੈਂ ਇੱਕ ਵਾਰੀ 2 ਕੁ ਮਹੀਨੇ ਪਹਿਲਾਂ ਦੀ ਗੱਲ ਹੈ ਮੈਂ ਦਿੱਲੀ ਜਾ ਰਿਹਾ ਸੀਗਾ ਇੱਥੋਂ ਚੰਡੀਗੜ੍ਹੋਂ ਫਲਾਈਟ ਲੈ ਕੇ ਤਾਂ ਇੱਕ ਕੁੜੀ ਉਹਦੀ ਮਾਂ ਵੀ ਨਾਲ ਸੀ ਉਹਦੀ 70 ਸਾਲ ਦੀ ਦਾਦੀ ਵੀ ਨਾਲ ਸੀ ਤੇ ਉਹਦਾ ਭਰਾ ਵੀ ਸੀਗਾ ਤੇ ਉਹਦੀ ਭਾਬੀ ਵੀ ਸੀ ਉਹ ਚਾਰ ਪੰਜ ਸੀਟਾਂ ਉਹਨਾਂ ਦੀ ਇਕੱਠੀਆਂ ਸੀ ਮੇਰੀ ਵੀ ਸੀਟ ਉੱਤੀ ਆ ਗਈ ਤਾਂ ਕੁੜੀ ਮੈਨੂੰ ਕਹਦੀ ਜੀ ਅੱਜ ਜਿਹੜਾ ਮੇਰਾ ਦਿਨ ਹੈ ਬਹੁਤ ਵਧੀਆ ਬਣ ਗਿਆ ਜੀ ਡਬਲ ਖੁਸ਼ੀ ਹੋ ਗਈ ਮੈਂ ਕਿਹੜੀ ਗੱਲ ਉਹ ਕਹਿੰਦੀ ਜੀ ਤੁਸੀਂ ਮੈਨੂੰ ਪਟਵਾਰੀ ਦੀ ਨੌਕਰੀ ਦਿੱਤੀ ਹੈ ਤੇ ਇਹ ਨੂਰਪੁਰ ਵੇਦੀਵਾਲ ਦੀ ਹੋਈ ਸੀ ਕੁੜੀ ਅਰ ਉੱਪਰ ਜ਼ਿਲ੍ਹੇ ਚ ਕਹਿੰਦੀ ਵੀ ਮੈਂ ਆਪਣੇ ਘਰਦਿਆਂ ਨਾਲ ਇਹ ਵਾਦਾ ਕੀਤਾ ਹੋਇਆ ਸੀ ਬਹੁਤ ਚਿਰ ਪਹਿਲਾਂ ਵੀ ਜਿੱਦਿ ਮੈਨੂੰ ਪਹਿਲੀ ਸਰਕਾਰੀ ਤਨਖਾਹ ਮਿਲੀ ਮੈਂ ਉਹ ਤਨਖਾਹ ਚ ਉਹ ਤਨਖਾਹ ਚ ਪੈਸੇ ਖਰਚ ਕੇ ਆਪਣੇ ਦਾਦੀ ਦਾਦੀ ਨੂੰ ਆਪਣੇ ਭਰਾ ਨੂੰ ਆਪਣੇ ਮਾਂ ਨੂੰ ਜਹਾਜ ਦਾ ਝੂਟਾ ਦਵਾਉਂਗੀ ਮਤਲਬ ਕਿੱਡੀ ਵੱਡੀ ਗੱਲ ਹੋ ਜਾਂਦੀ ਹੈ ਉਹ ਕਹਿੰਦੀ ਮੈਂ ਅੱਜ ਦਿੱਲੀ ਲੈ ਕੇ ਚੱਲੀ ਆ ਇਹਨਾਂ ਨੂੰ ਬੰਗਲਾ ਸਾਹਿਬ ਗੁਰਦੁਆਰਾ ਸਾਹਿਬ ਅਸੀਂ ਮੱਥਾ ਟੇਕਾਂਗੇ ਤੇ ਮੈਂ ਕਹੇ ਵੀ ਚਲੋ ਕਹਿੰਦੀ ਪਹਿਲੀ ਤਨਖਾਹ ਮਿਲੀ ਹੈ ਸਾਨੂੰ ਤੇ ਇਸ ਤੋਂ ਪਹਿਲਾਂ ਜਿਹੜੇ ਆਪ ਪਟਵਾਰੀ ਰੱਖੇ ਸੀ ਉਹਨਾਂ ਦੀ ਉਹਨਾਂ ਦੀ ਟ੍ਰੇਨਿੰਗ ਖਤਮ ਹੋ ਗਈ ਨਾ ਤਨਖਾਹ ਪਰ ਟ੍ਰੇਨਿੰਗ ਦੀ ਵੀ ਤਨਖਾਹ ਦੇਣ ਲੱਗੇ ਹੁਣ ਤਾਂ ਟ੍ਰੇਨਿੰਗ ਦੀ ਵੀ ਤਨਖਾਹ ਦਿੰਨੇ ਆ ਕਿ ਜਿਸ ਦਿਨ ਤੁਸੀਂ ਟ੍ਰੇਨਿੰਗ ਸ਼ੁਰੂ ਕਰਤੀ ਉਹਦੇ ਤੋਂ ਤੁਸੀਂ ਸਮਝ ਲਓ ਜੌਬ ਸ਼ੁਰੂ ਹੋ ਗਈ ਸੋ ਕਹਿੰਦੀ ਸਾਂ ਮੈਨੂੰ ਪਹਿਲੀ ਤਨਖਾਹ ਸਰਕਾਰੀ ਮਿਲੀ ਐ ਤੇ ਮੈਂ ਇਹ ਇੱਕ ਕਿੱਡੀ ਵੱਡੀ ਗੱਲ ਆ ਜੀ ਕਿਸੇ ਘਰ ਲਈ ਇੱਕ ਖੁਸ਼ੀ ਦੀ ਗੱਲ ਆ ਉਹਦੇ ਮਾਂ ਪਿਓ ਜਿਹੜੇ ਨੇ ਉਹ ساری ਉਮਰ ਯਾਦ ਰੱਖਣਾ ਵੀ ਅਸੀਂ ਜਹਾਜ਼ ਤੇ ਚੜੇ ਸੀ ਸਾਡੇ ਲਈ ਤਾਂ ਸੁਪਨੇ ਨੇ ਇਹ ਕਾਗਜ਼ ਖੂਜ ਦੇ ਉਹ ਅੜਾਉਂਦੇ ਰਹੇ ਆ ਆਪਾਂ ਜਹਾਜ਼ ਬਾਕੀ ਜਹਾਜ਼ ਕੱਪਾ ਨੂੰ ਕਿੱਥੇ ਮਿਲਣੇ ਨੇ ਸੋ ਇਸ ਕਰਕੇ ਆਮਕਰਾਂ ਚ ਖੁਸ਼ੀਆਂ ਆਉਣੀਆਂ ਬਹੁਤ ਜ਼ਰੂਰੀ ਨੇ ਕਿਉਂਕਿ ਜਦੋਂ ਵੀ ਕੋਈ ਰੈਵੋਲੂਸ਼ਨ ਆਇਆ ਕੋਈ ਕ੍ਰਾਂਤੀ ਵੀ ਆਈ ਆ ਆਮਕਰਾਂ ਦਿੱਤੀਆਂ ਪੁੱਤਾਂ ਨਹੀਂ ਲਿਆਂਦੀਆਂ ਨੇ ਉਹ ਆਮਕਰਾਂ ਦੇ ਜਦੋਂ ਉੱਠਦੇ ਆ ਫਿਰ ਆਮਕਰਾਂ ਦੇ ਹੁੰਦੇ ਆ ਸੋ ਇਸ ਕਰਕੇ ਜੇ ਤੁਹਾਨੂੰ ਤੁਹਾਡੀ ਡਿਗਰੀ ਮੁਤਾਬਕ ਇੱਥੇ ਕੰਮ ਮਿਲ ਜੇ ਕੌਣ ਜਾਊਗਾ ਬਾਹਰ ਕਿਉਂ ਜਾਵਾਂਗੇ ਬਾਹਰ ਹਾਕਮ ਮੰਨ ਜ਼ਰੂਰ ਜਾ ਸਕਦੇ ਆ ਮੁੜੇ ਹੋ 15 ਦਿਨ ਬਾਅਦ ਮਹੀਨੇ ਬਾਅਦ ਪਰ ਉੱਥੇ ਉਹ ਦੇਖ ਲੋ ਹਾਲਾਤ ਦੇ ਕੋਲ ਤੁਸੀਂ ਪੁੱਛ ਲਿਓ ਤੁਹਾਡੇ ਸਾਥ ਹੀ ਗਏ ਹੋਣਗੇ ਉੱਥੇ ਹਾਲਾਤ ਖਰਾਬ ਹੋਏ ਪਏ ਨੇ ਦੰਗੇ ਹੋਈ ਜਾਂਦੇ ਉੱਥੇ ਇਮੀਗ੍ਰੈਂਟਸ ਦੇ ਖਿਲਾਫ ਦੰਗੇ ਚੱਲ ਰਿਹਾ ਇਸ ਵਕਤ ਇੰਗਲੈਂਡ 'ਚ ਹਰ ਸ਼ਹਿਰ 'ਚ ਆਪਾਂ ਆਪਣਾ ਮੁਲਕ ਠੀਕ ਕਰੀਏ ਕਿਉਂ ਜਾ ਕੇ ਉੱਥੇ ਉਹਨਾਂ ਨਾਲ ਲੜੀ ਜੰਦੇ ਆਪਾਂ ਆਪਰਾ ਮੁਲਕ ਤਾਂ ਠੀਕ ਹੋਊਗਾ ਜੇ ਮੂਰੇ ਆਪਾਂ ਬੰਦੇ ਇਹੋ ਜਿਲੇ ਕੇ ਆਵਾਂਗੇ ਕਾਨੂੰਨ ਮੇ ਲਾਅ ਮੇਕਰ ਜਿਹੜੇ ਨੇ ਉਹ ਜਿਹੜੇ ਆਪਣੇ ਆਪਣੇ ਵਿੱਚੋਂ ਹੋਣਗੇ ਜਿਹੜੇ ਆਪਣੇ ਦੁੱਖਾਂ ਨੂੰ ਜਾਣਦੇ ਨੇ ਹੁਣ ਜਿਹੜਿਆਂ ਨੂੰ ਜਿਹਨਾਂ ਦੀ ਗਿਣਤੀ ਵੀ 100 ਤੋਂ ਬਾਅਦ ਸ਼ੁਰੂ ਹੁੰਦੀ ਹੈ ਉਹਨਾਂ ਨੂੰ ਕੀ ਪਤਾ ਥੱਲੇ 33 ਵੀ ਹੁੰਦਾ ਹੈ ਥੱਲੇ 75 ਵੀ ਹੈਗਾ ਜਿਹਨੂੰ 69 ਤੇ 89 ਦਾ ਨਹੀਂ ਪਤਾ ਵੀ ਕੀ ਫਰਕ ਹੈ ਉਹਨਾਂ ਉਹਨਾਂ ਤੋਂ ਆਪਾਂ ਕੀ ਉਮੀਦ ਕਰ ਲਾਂਗੇ ਉਹ ਇੱਕ ਦਿਨ ਮੈਂ ਸੁਣ ਰਿਹਾ ਸੀ ਟੀਵੀ ਤੇ ਕਹਿੰਦੇ ਜੀ ਕੈਪਟਨ ਮਿੰਦਰ ਸਿੰਘ ਜੀ ਦੀ ਬੇਟੀ ਲਾਂਚ ਹੋ ਰਹੀ ਹੈ ਰਾਜਨੀਤੀ 'ਚ ਲਾਂਚ ਹੁੰਦੇ ਹੈ ਲਾਂਚ ਜਿਵੇਂ ਰੌਕਟ ਨਹੀਂ ਲਾਂਚ ਹੁੰਦੇ ਲਾਂਚ ਕਰ ਰਹੇ ਆ ਚੰਦਰਿਆਂ ਲਾਂਚ ਕਰ ਰਹੇ ਆ ਇਹ ਲਾਂਚ ਹੁੰਦੇ ਆ ਦਰ ਰਾਜਨੀਤੀ 'ਚ ਬੀਨੂੰ ਲਾਉਣ ਲੱਗਿਆ ਜੀ ਅੱਜ ਇਹਨੂੰ ਰਾਜਨੀਤੀ 'ਚ ਵੀ ਇਹ ਉਹਨੇ ਮੈਂ ਚਲੋ ਸੁਣ ਲੈਂਦੇ ਆ ਭਾਸ਼ਣ ਦੇ ਉਹ ਨੂੰ ਮੈਨੂੰ ਪਤਾ ਸਾਹਮਣੇ ਤਾਂ ਮੇਰੇ ਨਾਲ ਹੀ ਪੰਗਾ ਤਾਂ ਮੇਰੇ ਨਾਲ ਹੀ ਪੈਣਾ ਹੈ ਮੂਰੋ ਸੁਣ ਲੈਨੇ ਮੈਂ ਕਿ ਪਹਿਲੀਆਂ ਚਾਰ ਲੈਣਾ ਚੀ ਮੈਂ ਕਿ ਇਹਦਾ ਗਿਆ ਕੰਮ ਉਹਨੇ ਕਹਿਣਾ ਸੀ ਕਿ ਮੇਰੇ ਪਿਤਾ ਜੀ ਨੇ ਪਟਿਆਲੇ ਦੀ ਵਿਕਾਸ ਤੇ 144 ਕਰੋੜ ਰੁਪਏ ਖਰਚੇ ਉਹਨੇ ਕੀ ਕਿਹਾ ਮੇਰੇ ਫਾਦਰ ਨੇ ਪਟਿਆਲੇ ਦੇ ਵਿਕਾਸ ਤੇ 144 ਕਰੋੜ ਰੁਪਏ ਖਰਚੇ ਮੈਨੂੰ ਪਤਾ ਲੱਗਿਆ ਇਹਨੂੰ 100 ਤਾਂ ਕਹਿਣਾ ਹੁੰਦਾ ਇਹਨੂੰ 44 ਨਹੀਂ ਕਹਿਣਾ ਹੁੰਦਾ ਮੈਂ ਕਿਹਾ ਸਰ ਗਿਆ ਬਸ ਆ ਤਾਂ ਹੈ ਕੀ ਕਰੀ ਇਹ 144 ਕਰੋੜ ਵਾਲੇ ਨੇ ਕੀ ਉਮੀਦ ਕਰ ਲਵਾਂਗੇ ਉਹਨਾਂ ਤੋਂ ਕੋਈ ਨੌਕਰੀਆਂ ਨਹੀਂ ਕੱਢੀਆਂ ਹੁਣ ਕਿਵੇਂ ਦੇਈ ਜਾਂਦੇ ਆ ਜੀ ਨੌਕਰੀਆਂ खजाना है उकट्रिएट है अफसर ने हूँ किमें हो जाता अच्छे आए चार सौ सतारा पा के चुताली हजार छे सौ छियाहठ जानी कि दो चौके तीन छीके चुताली हज़ार छे सौ छिया छियाहठ नौकरिया अज हो गई अज मिला के और अस हर रोज़ करते हैं हमें चार दिन तीन दिन पहल तीन सौ तो कुछ बदस वाले मैं उ फलौर ਉਹਨਾਂ ਨੂੰ ਪੁਆਇੰਟਮੈਂਟ ਲੈਟਰ ਦੇ ਕੇ ਆ। ਹਜੇ ਹੋਰ ਬਹੁਤ ਕਰਨੇ ਨੇ। ਅੱਛਾ ਇਹ ਕਿਉਂ ਅਸੀਂ ਬੂੰਦ ਬੂੰਦ ਨਾਲ ਸਮੁੰਦਰ ਭਰਦਾ। ਅਸੀਂ ਜਦੋਂ ਹੀ ਸਾਡੇ ਕੋਲ ਕਲੀਅਰ ਹੋ ਜਾਂਦਾ ਹੈ। ਡਿਪਾਰਟਮੈਂਟ ਵੱਲੋਂ ਜਾਂ ਹਾਈ ਕੋਰਟ ਦਾ ਕੋਈ ਪੰਗਾ ਹੋਵੇ। ਕੋਈ ਪੀਆਈਐਲ ਵਗੈਰਾ ਨਾ ਹੋਵੇ। ਜਦੋਂ ਲੀਗਲੀ ਸਾਰਾ ਕੁਝ ਕਲੀਅਰ ਹੋ ਜਾਂਦਾ ਅਸੀਂ ਕਹਿੰਦੇ ਆ ਰੱਖ ਲਓ ਫੰਕਸ਼ਨ। ਅਸੀਂ ਨਹੀਂ ਚਾਹੁੰਦੇ। ਭਾਵੇਂ 400 ਬੰਦੇ ਰੱਖੋ 300 ਰੱਖੋ। ਅਸੀਂ ਨਹੀਂ ਚਾਹੁੰਦੇ ਕਿ ਕਿਸੇ ਦੀ ਨੌਕਰੀ ਲੇਟ ਹੋ ਜੇ ਇਸ ਕਰਕੇ ਕਿ ਮੁੱਖ ਮੰਤਰੀ ਕੋਲ ਟਾਈਮ ਨਹੀਂ ਹੈਗਾ ਜੀ। ਪਹਿਲਾਂ 5ਵੇਂ ਸਾਲ ਕੱਢਦੇ ਸੀਗੇ ਜੀ। ਉਹ ਚ ਵੀ ਫਿਰ ਆਪਦੇ ਰੱਖਦੇ ਸੀ ਸਾਰੇ ਸੁਇਸ ਕਰਕੇ ਹਜੇ ਬਹੁਤ ਹੋਰ ਬਹੁਤ ਕੁਰਸੀਆਂ ਤੁਹਾਡਾ ਇੰਤਜ਼ਾਰ ਕਰ ਰਹੀਆਂ ਨੇ ਜਿਵੇਂ ਹੁਣ ਇੱਥੋਂ ਅਸੀਂ ਤੁਹਾਨੂੰ ਬਿਨਾਂ ਪੈਸਿਆਂ ਤੋਂ ਬਿਨਾਂ ਸਪਾਰਸ਼ ਤੋਂ ਭੇਜ ਰਹੇ ਹਾਂ ਬਖਵਕ ਕੁਰਸੀਆਂ ਤੇ ਬਿਠਾ ਰਹੇ ਹਾਂ ਜਦੋਂ ਤੁਸੀਂ ਉੱਥੇ ਜਾ ਕੇ ਕੰਮ ਸ਼ੁਰੂ ਕਰੋਗੇ ਕੱਲ ਨੂੰ ਤਾਂ ਤੁਸੀਂ ਵੀ ਇਹੀ ਸੇਵਾ ਦਿਓ ਕਿ ਲੋਕ ਤੁਹਾਡੇ ਕੋਲ ਜਿਹੜੇ ਆਉਣਗੇ ਕੰਮ ਵਾਸਤੇ ਤੁਸੀਂ ਵੀ ਬਿਨਾਂ ਪੈਸੇ ਤੋਂ ਤੇ ਬਿਨਾਂ ਸਪਾਰਸ਼ ਤੋਂ ਕਿਸੇ ਨੂੰ ਖੋਜ ਕਰਕੇ ਭੇਜ ਦੋਗੇ ਉਹਦਾ ਦੁਨੀਆ 'ਚ ਕ੍ਰਾਂਤੀ 'ਚ ਕੋਈ ਮੁੱਲ ਨਹੀਂ ਹੈਗਾ ਜਿਹੜੀਆਂ ਦੁਆਵਾਂ ਉਹ ਦੇਊਗਾ ਨਾ ਬੰਦਾ ਉਹ ਤਾਂ ਦੁਨੀਆ ਦੀ ਕਿਸੇ ਕ੍ਰਾਂਤੀ 'ਚ ਕੋਈ ਮੋਲੀ ਹੈ। ਆਪਣੀ ਇਮਿਹਤ ਵੀ ਬਣਾਉਣੀ ਹੈ ਦਫ਼ਤਰ 'ਚ। ਵੀ ਹਾਂ ਅਸੀਂ ਹੈਗੇ ਆਂ ਆਪਣੀ ਕੁਰਸੀ ਦੀ ਇਮਿਹਤ ਬਣਾਉਣੀ ਹੈ। ਐਲਨ ਮਸਕ ਦੁਨੀਆ ਦਾ ਸਭ ਤੋਂ ਅਮੀਰ ਬੰਦਾ ਹੈ। ਟਵਿੱਟਰ ਦਾ ਮਾਲਕ ਹੈ। ਫੈਸਲਾ ਕੰਪਨੀਆਂ ਉਹਦੀ ਦੁਨੀਆ ਦਾ ਸਭ ਤੋਂ ਅਮੀਰ ਬੰਦਾ ਹੈ ਉਹ ਦਫ਼ਤਰ ਚ ਇੱਕ ਗੋਰੀ ਕੰਮ ਕਰਦੀ ਸੀ ਹਜ਼ਾਰਾਂ ਬੰਦੇ ਕਰਦੇ ਉਹ ਵੀ ਕਰਦੀ ਸੀ ਉਹਨੇ ਉਹਰ ਜਾਈ ਦੇਣਾ ਕਿ ਨਹੀਂ ਮੈਨਰੇ ਜਾਈ ਦੇਣਾ ਜੀ ਅਸਤੀਫਾ ਦੇਣਾ ਨੌਕਰੀ ਤੋਂ ਉਹ ਕਹਿੰਦਾ আচ্ছা ਅਸਤੀਫਾ ਦੇਣਾ ਕਹਿੰਦਾ ਕੋਈ ਗੱਲ ਅਸਤੀਫਾ ਫੜਾ ਦੇ ਆ ਚੱਕ ਕੇ 1 ਲੱਖ ਡਾਲਰ ਬਾਹਰ ਟੂਰ ਤੇ ਜਾਇਆ ਮਹੀਨਾ ਡੇਢ ਮਹੀਨਾ ਬਾਹਰ ਟੂਰ ਤੇ ਜਾਇਆ ਉਦੋਂ ਬਾਅਦ ਤੇਰੇ ਅਸਤੀਫੇ ਤੇ ਆ ਡਿਸਾਈਡ ਕਰ ਲਾਂਗੇ ਉਹ ਨੇ ਆਖਾ ਬਦਿਆ ਕੰਮ ਨਾਲ ਮੇਰਾ ਅਸਤੀਫਾ ਹੋ ਗਿਆ ਨਾਲੇ ਮੈਨੂੰ ਲੱਖ ਡਾਲਰ ਮਿਲ ਗਿਆ ਮੈਂ ਤਾਂ ਬਾਹਰ ਟੂਰ ਤੇ ਜਾਉਂ ਬਾਹਰ ਟੂਰ ਤੇ ਚਲੀ ਗਈ ਮਹੀਨੇ ਡੇਢ ਸਵਾ ਮਹੀਨੇ ਬਾਅਦ ਆਈ ਵਾਪਸ ਪੂਰੀ ਦੁਨੀਆ ਘੁੰਮ ਕੇ ਕਹਿੰਦੀ ਜੀ ਮੈਂ ਆ ਗਈ ਮੇਰਾ ਅਸਤੀਫਾ ਕਨਾਂ ਪੈਸਤੀਫਾਦਰਾ ਮਨਜ਼ੂਰ ਕਰ। ਥੈਂਕ ਯੂ ਵੈਰੀ ਮਚ ਉਹ ਕਹਿੰਦੀ ਜੀ ਆਹੀ ਕੁਛ ਕਰਨਾ ਸੀ ਉਸੇ ਦਿਨ ਹੀ ਕਰ ਲੈਂਦੇ ਜੀ ਮੈਨੂੰ ਲੱਖ ਡਾਲਰ ਦੇ ਕੇ ਪੂਰੀ ਦੁਨੀਆ 'ਚ ਭੇਜ ਕੇ ਤੁਹਾਨੂੰ ਕੀ ਕਿਵੇਂ ਕੀ ਹੋ ਗਿਆ ਇਹ ਇਹ ਕਿਹਾ ਜਾ ਫੈਸਲਾ ਫੈਸਲਾ ਹੁਣ ਦੇਖੋ ਸੀ ਉਸ ਬੰਦੇ ਦਾ ਫਿਰ ਕੁਛ ਨਾ ਕੁਛ ਤਾਂ ਲੱਗ ਹੁੰਦਾ ਹੈ ਨਾ ਜਿਹੜੇ ਦੁਨੀਆ 'ਚ ਕੁਝ ਕਰਦੇ ਆ ਉਹ ਕਹਿੰਦਾ ਜਿਸ ਵੇਲੇ ਤੂੰ ਅਸਤੀਫਾ ਦੇਣ ਆਈ ਸੀ ਨਾ ਉਦੋਂ ਮੈਨੂੰ ਇਹ ਪਤਾ ਨਹੀਂ ਸੀ ਕਿ ਮੇਰੇ ਦਫ਼ਤਰ 'ਚ ਤੇਰੀ ਕਿੰਨੀ ਕ ਇੰਪੋਰਟੈਂਸ ਹੈ ਕਿੰਨੀ ਕ ਇੰਪੋਰਟੈਂਸ ਹੈ ਕਹਿੰਦਾ ਜਦੋਂ ਤੂੰ ਚਲੀ ਗਈ ਜੇ ਤਾਂ ਤਿੰਨ ਚਾਰ ਦਿਨਾਂ 'ਚ ਹਲਬਲੀ ਮੱਝ ਜਾਂਦੀ ਭਈ ਉਹ ਆਈ ਨਹੀਂ ਹੈਗੀ ਉਦੇ ਬਿਨਾ ਕੰਮ ਰੁਕਿਆ ਪਿਆ ਫਿਰ ਤਾਂ ਮੈਂ ਤੈਨੂੰ ਉਹਦੀ ਬੁਲਾ ਲੈਂਦਾ ਕਹਿੰਦਾ ਮੀਨਾ ਮੈਨੂੰ ਕਿਸੇ ਨੇ ਪੁੱਛਿਆ ਹੀ ਨਹੀਂ ਵੀ ਆਈ ਹੈ ਜਾਂ ਨਹੀਂ ਆਈ ਕਹਿੰਦਾ ਜਾ ਤੂੰ ਸੋਚੇ ਆਪਣੀ ਐਹਮੀਅਤ ਬਣਾਉਣੀ ਹੈ ਜਿੱਥੇ ਬਹਿਣਾ ਥੋੜੇ ਬਿਨਾ ਸਰੇ ਨਾ ਫਿਰ ਦਫ਼ਤਰ 'ਚ ਵੀ ਅੱਜ ਆਇਆ ਨਹੀਂ ਉਹਦੇ ਬਿਨਾ ਯਾਰ ਖਾਲੀ-ਖਾਲੀਆ ਲੱਗ ਜਾਂਦਾ ਐਨਾ ਕੁ ਜ਼ਿੰਮੇਵਾਰੀ ਨਾਲ ਕੰਮ ਕਰਨਾ ਇਹ ਮੈਂ ਤੈਨੂੰ ਬੇਲ ਤੇ ਨੰਬਰ ਦਉ ਮੈਂ ਹਰ ਇੱਕ ਤਾਂ ਮੈਂ ਕਹਿਣਾ ਇੱਕ ਤਾਂ ਆ ਵੀ ਗਈ ਐਪਲੀਕੇਸ਼ਨ ਪਹਿਲਾਂ ਪੜ ਹੁਣ ਪਹਿਲਾਂ ਡੌਂਕਰੀਆਂ ਜੁਆਇਨ ਕਰ ਲਿਓ ਬਾਦਲੀ ਵਾਲੀਆਂ ਅਰਜ਼ੀਆਂ ਥੋੜੇ ਚਿਰ ਬਾਅਦ ਚ ਲੈ ਆਇਓ ਆ ਪਹਿਲਵਾਨ ਨੇ ਤਾਂ ਕਹਿਤਾ ਪਹਿਲਵਾਨ ਨੇ ਤਾਂ ਕਹਿਤਾ ਕਹਿੰਦੇ ਮੇਰੇ ਤਾਂ ਕਰੋ ਕੰਮ ਠੀਕ ਹੈ ਨਾ ਸੋ ਥੋੜਾ ਜਨਾ ਪਹਿਲਾਂ ਸਿਸਟਮ ਚ ਤਾਂ ਵੱਢ ਜਾ ਅਸੀਂ ਕੋਸ਼ਿਸ਼ ਹੀ ਕਰਾਂਗੇ ਤੁਹਾਡੀਆਂ ਡਿਊਟੀਆਂ ਘਰਾਂ ਦੇ ਨੇੜੇ ਤੇੜੀ ਰਹਿਣ ਹੁਣ ਜਮੇ ਹੀ ਘਰੇ ਤਾਂ ਹੋ ਨਹੀਂ ਸਕਦਾ ਨਾ ਫਿਰ ਥੋੜਾ ਤਾਂ ਦੂਰ ਇਧਰ ਉਧਰ ਜਾਣਾ ਪੈਂਦਾ ਹੀ ਹੈ ਇਹ ਵੀ ਦੇਖ ਲਿਓ ਕਿ ਦੁਨੀਆ ਜਿੰਨੇ ਬੰਦੇ ਨੇ ਤਰੱਕੀਆਂ ਕੀਤੀਆਂ ਨੇ ਜੱਦੀ ਘਰਾਂ ਚ ਨਹੀਂ ਰਹਿੰਦੇ ਉਹ जद्दर छड़ने पेंदे करने वास्ते देख लो जिन्हें बंद कामयाब ने अपना जद्दी घर छ जद्दी घर कितने होर ने चाहे हो, मनमोहन सिंह जी ने जद्दर तो अमृतसर से चाहे वो अमिताभ बच्चन जद्दर तो इलाहाबाद से हां ਉਹਨਾਂ ਦੇ ਧੀਗਰ ਲਹਾਬਾਸੀ ਉਹ ਮੁੰਬਈ ਜਾ ਕੇ ਕਾਮਯਾਬ ਹੋ ਗਿਆ ਅਭਿਸ਼ੇਕ ਵਜਨ ਉਹ ਜੱਦੀ ਘਰ ਚ ਰਹਿੰਦਾ ਬਸ ਫਿਰ ਤੁਹਾਨੂੰ ਪਤਾ ਹੀ ਹੈ ਫਿਰ ਉਹਨੂੰ ਵੀ ਛੱਡਣਾ ਪਊਗਾ ਲਾ ਹੁਕਰ ਆਪ ਦਾ ਡਰਣਾ ਪੂਗੇ ਤੇ ਪਹਿਲਾਂ ਜੱਦੀ ਕਾ ਚ ਤੁਹਾਨੂੰ ਸੇਫਟੀ ਹੋ ਜਾਂਦੀ ਹੈ ਨਾ ਤੁਹਾਡੇ ਤੇ ਕੋਈ ਤਲਵਾਰ ਨਹੀਂ ਲਟਕਦੀ ਵੀ ਹੋ ਗਏ ਆ ਠੀਕ ਐ ਤੇ ਸਾਰਾ ਕੁਝ ਠੀਕ ਐ ਵਧੀਆ ਫਿਰ ਤੁਸੀਂ ਐਫਰਟ ਨਹੀਂ ਕਰਦੇ ਐਫਰਟ ਤਾਂ ਕਰਾਂਗੇ ਜੇ ਕੋਈ ਤਲਵਾਰ ਲਟਕੋਗੀ ਕਿਸੇ ਨਾ ਕਿਸੇ ਉਹ ਜਿਵੇਂ ਕਹਿੰਦੇ ਲੋੜ ਕਾਟ ਦੀ ਮਾਂ ਹੈ ਜਦੋਂ ਕੋਈ ਜ਼ਰੂਰਤ ਹੋਵੇ ਉਦੋਂ ਫਿਰ ਕੁਛ ਨਾ ਕੁਛ ਨਿਕਲੂਗਾ ਉਹ ਚੋਂ ਫਿਰ ਆਪਾਂ ਐਫਰਟ ਕਰਾਂਗੇ ਐਫਰਟ ਕਰਾਂਗੇ ਤਾਂ ਫਿਰ ਉਹਦੇ ਨਾਲ ਜੋ ਮਰਜ਼ੀ ਅਚੀਵ ਕਰ ਲਓ ਗਲਤੀਆਂ ਨਹੀਂ ਹੋਣਗੀਆਂ ਜਿਨੇ ਕੋਈ ਕਹਿਆ ਜਾਂਦਾ ਕਿ ਜਿਨੇ ਕੋਈ ਜਿਨੇ ਕੋਈ ਗਲਤੀ ਨਹੀਂ ਕੀਤੀ ਇਹਦਾ ਮਤਲਬ ਫਿਰ ਉਹਨੇ ਕੋਈ ਕੰਮ ਵੀ ਨਹੀਂ ਕੀਤਾ ਕੰਮ ਦੌਰਾਨ ਗਲਤੀਆਂ ਹੁੰਦੀਆਂ ਨੇ ਹਰੇਕ ਤੋਂ ਹੁੰਦੀਆਂ ਨੇ ਵੱਡੇ ਵੱਡੇ ਤਾਂ ਹੋ ਜਾਂਦੀਆਂ ਨੇ ਗਲਤੀ ਹੋ ਜਾਂਦੀ ਹੈ ਪਰ ਉਹ ਗਲਤੀ ਤੋਂ ਸਿੱਖ ਕੇ ਅੱਗੇ ਵਧੋ ਸੋ ਮੈਂ ਤਾਂ ਇਹੀ ਇੱਕ ਐਗਜ਼ਾਮਪਲ ਦਿਨਾ ਹੁਣ ਸਾਰਿਆਂ ਨੂੰ ਕਿ ਦੁਨੀਆ ਭਰ ਦੇ ਕਾਮਯਾਬ ਲੋਕਾਂ ਦੀਆਂ ਡਾਕੂਮੈਂਟਰੀਆਂ ਪੜੋ ਸੁਣੋ ਅੱਜ ਕੱਲ ਤੱਕ ਈ ਬੁੱਕਾਂ ਆ ਗਈਆਂ ਸੁਣੋ ਕਿ ਕਿਵੇਂ ਕਾਮਯਾਬੀ ਹੋਈ ਕਿਵੇਂ ਫੇਲਿਅਰ ਹੋਏ ਅਡੇ ਅਡੇ ਫੇਲਿਅਰ ਹੋਏ ਤੁਸੀਂ ਹੈਰਾਨ ਮੰਨ ਜਾਓ ਥਾਮ ਸੈਡੀਸਨ ਬੜੀਆਂ ਕਾ ਕਾਡਾਂ ਗੱਡੀਆਂ ਬੱਲ ਬੱਲ ਸਾਰੇ ਉਹਨੇ ਬਣਾਏ 65 ਸਾਲ ਦੀ ਉਮਰ ਸੀ ਫੈਕਟਰੀ ਨੂੰ ਅੱਗ ਲੱਗ ਗਈ ਫੈਕਟਰੀ ਨੂੰ ਅੱਗ ਲੱਗ ਗਈ ਇੰਸ਼ੋਰੈਂਸ ਹੈ ਨਹੀਂ ਸੀ ਸਾਰਾ ਸਟਾਫ ਰੋਈ ਜਾਵੇ ਵੀ ਸਭ ਕੁਝ ਤਬਾਹ ਹੋ ਗਿਆ ਜ਼ਿੰਦਗੀ ਦਾ ਸਾਰਾ ਕੁਝ ਜੋ ਕਮਾਇਆ ਜਿਹੜਾ ਕੀਤਾ ਸੀ ਉਹ ਤਬਾਹ ਹੋ ਗਿਆ ਤਾਂ ਜਦੋਂ ਅੱਗ ਬੁਝਣ ਲੱਗੀ ਤਾਂ ਥਾਮਸ ਐਡੀਸਨ ਹੱਥ ਹੱਤ ਮਾਰ ਕੇ ਕਹਿੰਦਾ ਚਲੋ ਸ਼ੁਕਰ ਹੈ ਜ਼ਿੰਦਗੀ ਦੀਆਂ ਗਲਤੀਆਂ ਜਿਉਂਦੇ ਜੀ ਸੜਕੇ ਸਵਾਹ ਹੋ ਗਈਆਂ ਆਓ ਕੰਮ ਸ਼ੁਰੂ ਕਰੀਏ ਸਭ ਤੋਂ ਵੱਧ ਕੱਢਾਂ ਉਹਨੇ ਉਦੋਂ ਬਾਅਦ ਕੀਤੀਆਂ ਨੇ ਸਭ ਤੋਂ ਵੱਧ ਕਿਉਂਕਿ ਉਹਦੇ ਦਿਮਾਗ 'ਚ ਪਈਆਂ ਸੀ ਉਹ ਤਾਂ ਇੱਥੋਂ ਆਈ ਦੇਖੋ ਪਲਾਟ ਤੁਹਾਡਾ ਕੋਈ ਕਬਜ਼ਾ ਕਰ ਲੂਗਾ ਜ਼ਮੀਨ ਤੁਹਾਨੂੰ ਵੇਚਣੀ ਪੈ ਸਕਦੀ ਹੈ ਕੋਈ ਹੋਰ ਦੀ ਹੋ ਜਾਊਗੀ ਘਰ ਤੁਹਾਡਾ ਬਦਲ ਸਕਦਾ ਪਰ ਜਿਹੜੀ ਐਜੂਕੇਸ਼ਨ ਇੱਥੇ ਪਈ ਹੈ ਤੁਹਾਡੇ ਗਿਆਨ ਉਹਨੂੰ ਕੌਣ ਚੋਰੀ ਕਰ ਸਕਦਾ ਜੀ ਉਹ ਤਾਂ ਤੁਹਾਡੇ ਨਾਲ ਹੀ ਜਾਊਗਾ ਸੋ ਜਿੰਨਾ ਹੋ ਸਕਦਾ ਗਿਆਨ ਲਓ ਜਿੰਨਾ ਸਿੱਖਿਆ ਕੋਈ ਅੰਤ ਹੀ ਨਹੀਂ ਹੁੰਦਾ ਸਿੱਖਿਆ ਦਾ ਤਾਂ ਜਿੱਥੋਂ ਮਿਲਦੀ ਹੈ ਸਿੱਖਿਆ ਲੋ ਬੱਚਾ ਵੀ ਕੋਈ ਸਿੱਖਿਆ ਦੇ ਸਕਦਾ ਉਹ ਜਿਵੇਂ ਇੱਕ ਮਸ਼ਹੂਰ ਹੈ ਕਹਾਵਤ ਇੱਕ ਕਾਂ ਇੱਕ ਕਾਂ ਨੇ ਆਪਣੇ ਬੱਚੇ ਨੂੰ ਸਿਖਾਉਣ ਲੱਗ ਗਿਆ ਕਹਿੰਦਾ ਥੋੜਾ ਜਿਹਾ ਜਿਹੜਾ ਆ ਜਿਹੜੇ ਬੰਦੇ ਨੇ ਨੇ ਕਹਿੰਦਾ ਬਹੁਤ ਤੇਜ਼ ਨੇ ਕਹਿੰਦਾ ਇਹ ਇਹਨੂੰ ਤਾਂ ਬਚ ਕੇ ਰਹਿਣਾ ਉਹ ਕਹਿੰਦਾ ਜੀ ਕਿਵੇਂ ਇਹਨਾਂ ਜਿਹੜੇ ਤੁਰੇ ਜਾਂਦੇ ਹੋ ਉਹਨਾਂ ਨੂੰ ਮਤਲਬ ਧਿਆਨ ਰੱਖਣਾ ਜੇ ਥੋੜਾ ਜਾਂ ਏ ਥੱਲੇ ਨੂੰ ਝੋਕੜਨਾ ਇਹਦਾ ਮਤਲਬ ਰੋੜਾ ਚੱਕ ਰਹੇ ਨੇ ਨਾਲ ਦੀ ਨਾਲ ਬਾਜੀ ਉਹ ਕਹਿੰਦਾ ਜੇ ਪਹਿਲੀ ਰੋੜਾ ਹੱਥ ਚੋਵੇ ਫੇਰ ਕਾ ਕਹਿੰਦਾ ਫਿਰ ਤੈਨੂੰ ਸਿਖਾਉਣ ਦੀ ਕੀ ਲੋੜ ਹੈ ਹੁਣ ਫਿਰ ਤੂੰ ਤਾਂ ਪਹਿਲੇ ਸਿੱਖਿਆ ਹੋਇਆ ਹੈ ਖੇਵਰੇ ਬੱਚਾ ਤਾਂ ਵੀ ਸਿੱਖਿਆ ਮਿਲ ਜਾਂਦੀ ਹੈ ਠੀਕ ਹੈ ਨਾ ਸੋ ਇਸ ਕਰਕੇ ਆਪਾਂ ਪੰਜਾਬੀ ਆ ਆਪਾਂ ਨੂੰ ਗੁਰੂਆਂ ਦਾ ਆਪਾਂ ਨੂੰ ਸ਼ਹੀਦਾਂ ਦਾ ਆਸਰਾ ਹੈ ਲੜਾਈਆਂ ਲੜੀਆਂ ਹੋਈਆਂ ਨੇ ਗਰੀਬਾਂ ਦੇ ਹੱਕ 'ਚ ਖੜੇ ਹੋਏ ਆਂ ਗਰੀਬਾਂ ਦੇ ਮਜਰੂਮਾਂ ਦੇ ਹੱਕ 'ਚ ਲੜੇ ਹੋਏ ਆਂ ਕੁਰਬਾਨੀਆਂ ਦਿੱਤੀਆਂ ਕੋਈ ਮੈਨੂੰ ਲੱਗਦਾ ਕੋਈ ਪਿੰਡ ਹੋਣਾ ਹੀ ਨਹੀਂ ਜਿੱਥੇ ਕੋਈ ਸ਼ਹੀਦ ਦੀ ਗੇਟ ਨਾ ਬੜਿਆ ਹੋਵੇ ਜਾਂ ਜਿਸ ਪਿੰਡ ਦਾ ਕੋਈ ਸ਼ਹੀਦ ਨਾ ਹੋਵੇ ਭਾਵੇਂ ਉਹ ਕੂਕਾ ਲੈਰ 'ਚ ਭਾਵੇਂ ਉਹ ਗਦਰੀ ਬਾਬਿਆਂ 'ਚ ਭਾਵੇਂ ਉਹ ਬੱਬਰ ਕਾਲੀ ਲੈਰ ਹੋਵੇ ਭਾਵੇਂ ਭਾਵੇਂ ਉਹ ਕਾਰਗਿਲ ਦੀ جنگ ਹੋਵੇ ਭਾਵੇਂ ਜਿਹੜੀ ਮਰਜੀ ਮਤਲਬ ਹਰੇਕ ਪਿੰਡ ਦਾ ਆਪਣੇ ਕੋਲ ਸ਼ਹੀਦ ਹੈਗੇ ਤੇ ਸਾਡਾ ਸਾਡੇ ਤਾਂ ਬਲੱਡ ਦੇ ਵਿੱਚ ਫਾਈਟ ਹੈ ਅਸੀਂ ਕਿਉਂ ਚੱਲੀ ਜਾਇਥੋਂ ਛੱਡ ਕੇ ਭੱਜੀਏ ਗੁਰੂ ਨਾਨਕ ਦੇਵ ਜੀ ਦੀ ਧਰਤੀ ਐ ਸ਼ਹੀਦ ਭਗ ਸਿੰਘ ਹੋਰਾਂ ਦੀ ਉਦਮ ਸਿੰਘ ਹੋਰਾਂ ਦੀ ਕਰਤਾਰ ਸਿੰਘ ਸਰਾਬੇ ਹੋਰਾਂ ਦੀ ਧਰਤੀ ਐ ਕਿਉਂ ਛੱਡ ਕੇ ਭੱਜੀਏ ਵੀ ਆਪਾਂ ਚਾਰ ਬੰਦੇ ਤੋਂ ਤੋਂ ਚਾਰ ਬੰਦੇ ਵਾਸਤੇ ਬਸ ਦੋ ਚਾਰ ਬੰਦੇ ਗਲਤ ਨਿਕੜਾਏ ਦੋ ਬਾਦਲ ਕੇ ਨੇ ਪਿਓ ਪੁੱਤ ਇੱਕ ਉਹ ਕੈਪਟਨ ਐ ਇੱਕ ਉਹ ਕੈਪਟਨ ਦੇ ਚਲੋ ਚਲੋ ਉਹਦੇ ਵੀ ਦੋ ਲਾ ਨਾਲ ਹੋਰ ਤਿੰਨ ਚਾਰ ਬੰਦੇ ਨੇ ਬਸ ਉਹਨਾਂ ਕਰਕੇ ਯਾਰ ਬਾਬਾ ਜਾਗੇ ਆਪਾਂ ਤੋਂ ਅਪਾ ਉਹਨਾਂ ਨੂੰ ਹਟਾ ਦਿੰਨੇ ਜਦੋਂ ਡੈਮੋਕਰਸੀ ਹੈਗੀ ਆਪਣੇ ਕੋਲੇ ਤੇ ਹੁਣ ਕਿੱਥੇ ਨੇ ਫੇਰ ਉਹ ਹੁਣ ਤੜਕੀ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਨੇ ਬਤਸੋ ਮੈਂ ਮੈਨੂੰ ਗਾਲਾਂ ਕੱਢਣਾ ਕੀ ਫਾਇਦਾ ਹੋਇਆ ਜਿਹੜੇ ਕੰਮ ਲੋਕਾਂ ਨੇ ਕੀਤਾ ਮੈਂ ਕੀਤਾ ਮੈਂ ਤਾਂ ਜਰੀਆ ਬਣਿਆ ਮੈਂ ਤਾਂ ਵੋਟਾਂ ਮੰਗੀਆਂ ਸੀ ਪਾਈਆਂ ਤਾਂ ਲੋਕਾਂ ਨੇ ਨੇ ਨਾ ਜਨਤਾ ਮਾਲਕ ਹੈ ਨਾ ਸੁਣ ਇਹਨਾਂ ਦਾ ਹਾਲਤ ਦੇਖ ਲਓ ਤੁਸੀਂ ਫੇਰ ਐਂ ਹੁੰਦੀ ਹੈ ਹਾਲਤ ਜਦੋਂ ਤੁਸੀਂ ਅਸਲੀ ਮੁੱਦਿਆਂ ਤੋਂ ਭੱਜੋਗੇ ਇੱਕ ਦਿਨ ਭੱਜ ਲਓਗੇ ਦੋ ਦਿਨ ਭੱਜ ਲਓਗੇ ਤਿੰਨ ਦਿਨ ਪਰ ਕਬੂਤਰ ਦੇ ਅੱਖਰ ਵਿੱਚ ਇਹਨੇ ਬਿੱਲੀ ਨਹੀਂ ਭਜਦੀ ਨਾ ਕਿ ਕਿਸੇ ਨਾ ਕਿਸੇ ਦਿਨ ਤਾਂ ਫਿਰ ਸਾਹਮਣਾ ਕਰਨਾ ਪਊਗਾ ਅਸਲੀ ਮੁੱਦਿਆਂ ਦਾ ਆ ਦੇਖ ਲੋ ਕਾਲੀ ਦਲ ਦੇ ਕੀ ਹਾਲ ਹੈ ਪੇ ਜਿਹੜੇ ਕੰਨ ਸੀ ਰਾਜ ਕਰਾਂਗੇ 25 ਸਾਲ ਅੱਜ 25 ਬੰਦੇ ਨਹੀਂ ਇਕੱਠੇਗੇ 10 15 ਇੱਧਰ ਨੂੰ ਫਿਰਦੇ ਨੇ ਤਿੰਨ ਚਾਰ ਇੱਧਰ ਨੂੰ ਫਿਰਦੇ ਨੇ ਕਿਉਂਕਿ ਅਸਲੀ ਮੁੱਦਿਆਂ ਤੋਂ ਭੱਜੇ ਨੇ ਇਹ ਇਨਾਂ ਕੋਲੇ 10 ਸਾਲ ਤਾਂ ਲਗਾਤਾਰ ਸੀਗੇ 7 ਤੋਂ 17 ਕੀ ਕੀਤਾ ਨੇ ਦਾ 7 10 ਸਾਲਾਂ ਜੀ ਮਸਲੀ ਅਸਲੀ ਮੁੱਦਿਆਂ ਤੋਂ ਲੋਕਾਂ ਦੇ ਮੁੱਦਿਆਂ ਤੋਂ ਭੱਜੇ ਨੇ ਆਪਦੇ ਹੀ ਕੀਤਾ ਸਾਰਾ ਜਿੰਨਾ ਕੀਤਾ ਆ ਦੁੱਖ ਹੈ ਦਾ ਮੈਨੂੰ ਮੈਂ ਕੋਈ ਪੋਲਿਟਿਕਲ ਨਹੀਂ ਬੋਲ ਰਿਹਾ ਮੈਂ ਵੀ ਦੁੱਖ ਚ ਹੀ ਬੋਲ ਰਿਹਾ ਮੈਨੂੰ ਕੀ ਲੋੜ ਸੀ ਜੀ ਇਸ ਇਸ ਕੰਮ ਮਚਾਉਣ ਦੀ ਰੋਜ਼ ਮੈਂ ਗਾਲਾਂ ਖਾਣਾ ਉਹਨਾਂ ਤੋਂ ਕਦੇ ਕਦੇ ਬਾਜਵਾ ਗਾਲਾਂ ਕੱਢਣ ਲੱਗ ਜਾਂਦਾ ਕਦੇ ਕੋਈ ਕੱਢਣ ਲੱਗ ਜਾਂਦਾ ਹੈ ਜੀ ਕੋਈ ਮੇਰੇ ਪਰਿਵਾਰ ਬਾਰੇ ਬੋਲ ਮੈਨੂੰ ਕੀ ਲੋੜ ਸੀ ਜੀ ਮੈਂ ਤਾਂ ਬਹੁਤ ਵੱਡਾ ਕਲਾਕਾਰ ਸੀਗਾ ਮੈਂ ਕਿਹਾ ਫੇਲ ਕਲਾਕਾਰ ਸੀਗਾ ਬਿੰਦਿਆਂ ਚਲੋ ਇਧਰ ਫੇਲ ਹੋ ਗਿਆ ਇਧਰ ਆ ਗਿਆ ਮੈਂ ਤਾਂ ਕਰੋੜਾ ਰੁਪਏ ਫਿਲਮਾਂ ਚ ਕਮਾ ਲੈਂਦਾ ਮੈਂ ਬੰਬੇ ਤੋਂ ਲਫਟਰ ਚੈਲੰਜਾਂ ਤੋਂ ਆ ਜਿਹੜੇ ਫਿਲਮਾਂ ਚ ਕੰਮ ਕਰਦੇ ਸਾਰੇ ਆਪਣੀ ਟੀਮ ਹੈ ਜਿਹੜੇ ਪੰਜਾਬੀ ਫਿਲਮਾਂ ਵਾਲੇ ਸਾਰੇ ਮੇਰੀ ਹੀ ਟੀਮ ਹੈ ਮੈਨੂੰ ਵੀ ਲੋੜ ਸੀਗੀ ਪਰ ਮੈਂ ਸਿਸਟਮ ਤੋਂ ਮੈਂ ਕਹਾਂ ਯਾਰ ਜੇ ਨਹੀਂ ਬੋਲਾਂਗੇ ਫਿਰ ਫਿਰ ਗਲਤ ਹੋਊ ਕੰਮ ਬੋਲਣਾ ਪਊਗਾ ਪਰ ਕੈਸਟਰ ਸੀਡ ਰਹੀਂ ਬੋਲ ਕੇ ਗੱਲ ਚੱਲਣੀ ਨਹੀਂ ਜੇ ਗਟਰ ਸਾਫ ਕਰਨਾ ਹੋਵੇ ਤਾਂ ਗਟਰ ਦੇ ਵਿੱਚ ਪੜਨਾ ਪੈਂਦਾ ਜੇ ਫਸਲ ਨੂੰ ਸੁੰਡੀ ਲੱਗ ਜੇ ਬਾਹਰੋਂ ਰੋੜੇ ਮਾਰ ਕੇ ਬਾਹਰੋਂ ਰੋੜਾ ਪਾ ਕੇ ਸੁੰਡੀ ਨਹੀਂ ਹਟਦੀ ਸਪਰੇਅ ਦੀ ਢੋਲੀ ਮੋਢੇ ਦੇ ਧਰ ਕੇ ਅੰਦਰ ਵੜ ਕੇ ਸਪਰੇਅ ਕਰਨੀ ਪੈਂਦੀ ਹੈ ਤਾਂ ਫਿਰ ਸਿਸਟਮ ਠੀਕ ਹੋਊਗਾ ਇਹ ਇਹ ਇਹਨਾਂ ਨੂੰ ਐ ਲੱਗਾ ਅਸੀਂ ਤਾਂ ਜਾਂਦੇ ਹੀ ਨਹੀਂ ਕਿਤੇ ਹੁਣ ਪੰਜ ਸਾਲ ਤੂੰ ਪੰਜ ਸਾਲ ਮੈਂ ਆਪਸ ਚ ਹੋ ਗਏ ਠੀਕ ਤੂੰ ਜੇ ਮੈਂ ਆ ਗਿਆ ਤੂੰ ਮੈਨੂੰ ਕੁਝ ਨਾ ਕਹੀਂ ਕਹੀਂ ਤੂੰ ਮਾਰ ਉਹ ਮੈਂ ਤੈਨੂੰ ਕੁਝ ਨਹੀਂ ਕਹਿੰਦਾ ਚਲੋ ਜੀ ਬਣ ਗਏ ਸੀ ਇਹਨਾਂ ਨੂੰ ਕੀ ਪਤਾ ਸੀ ਵਿੱਚ ਮਹਿੰਦਰ ਮਾਟ ਦਾ ਮੁੰਡਾ ਹੀ ਫਸੂਗਾ ਆਮ ਲੋਕ ਵੀ ਆਉਣਗੇ ਵਿੱਚ ਆ ਕੁਟੀਆਂ ਸਾਰੇ ਬੈਠੇ ਬੜਾ ਸਾਊ ਪਰਿਵਾਰ ਹੈ ਮੁਕਸਦ ਦੇ ਲੋਕ ਇਧਰ ਇਲਾਕੇ ਦੇ ਲੋਕ ਜਾਣਦੇ ਹੋਣਗੇ ਜਿਹੜਾ ਜਗਦੇਵ ਸਿੰਘ ਜੀ ਕੁਡੀਆਂ ਇਹਨਾਂ ਦੇ ਪਿਤਾ ਜੀ ਆਜ਼ਾਦ ਐਮਪੀ ਬਣ ਗਏ ਸੀ ਬਾਅਦ ਚ ਪਰਿਵਾਰ ਨਾਲ ਬਹੁਤ ਜ਼ੁਲਮ ਹੋਇਆ ਦੇਖੋ ਕੁਦਰਤ ਉਹਨਾਂ ਦੇ ਲਹਿਰਾਂ ਬਹਿਰਾਂ ਇਧਰ ਸੱਥਰ ਵੇਛ ਗਏ ਘਰ ਦੇ ਮੂਰ ਦੀ ਲੰਗਣਾ ਪੈਣਾ ਕੋਈ ਲੰਬੀ ਕੋਲੇ ਪਿੰਡ ਆ ਕੁਡੀਆਂ ਜੇ ਚੰਡੀਗੜ੍ਹ ਨੂੰ ਆਉਣਾ ਤਾਂ ਬਾਦਲਪਿੰਡ ਦੇ ਮੂਰ ਦੀ ਆਉਣਾ ਪੈਣਾ ਉਹਦੇ ਘਰ ਦੇ ਮੂਰ ਦੀ ਲੰਗਣਾ ਪੈਣਾ ਉੱਥੇ ਲਹਿਰਾ ਬਹਿਰਾ ਇੱਧਰ ਸੱਤਰ ਚਲੋ ਰੱਬ ਦਾ ਭਾਣਾ ਮੰਨ ਲਿਆ ਪਰ ਪ੍ਰਮਾਤਮਾ ਕਦੇ ਨਾ ਕਦੇ ਤਾਂ ਫਿਰ ਕਦੇ ਦਾਦੇ ਦੀਆਂ ਕਦੇ ਪੋਤੇ ਦੀਆਂ ਅੱਜ ਹਲਾਤੇ ਹੋਏ ਨੇ ਅੱਜ ਪ੍ਰਕਾਸ਼ ਸਿੰਘ ਬਾਦਲ ਨੂੰ ਆਖਰੀ ਇੱਕੋ ਹੀ ਇਲੈਕਸ਼ਨ ਆ ਰਿਹਾ ਉਹ ਪ੍ਰਕਾਸ਼ ਸਿੰਘ ਬਾਦਲ ਨੂੰ ਹਰਾ ਕੇ ਆਇਆ ਬੰਦਾ ਪ੍ਰਕਾਸ਼ ਸਿੰਘ ਬਾਦਲ ਨੂੰ ਹਰਾ ਕੇ ਮੈਂ ਵੀ ਫਿਰ ਉਹਨੂੰ ਖੇਤੀ ਮੰਤਰੀ ਬਣਾਇਆ ਮੈਂ ਕਿਹਾ ਉਹਨਾਂ ਦੇ ਘਰ ਦੇ ਮੂਰਤੀ ਹੂਟੂ ਮਾਰ ਕੇ ਲੰਗੇ ਗਏ ਪਰ ਹੁਣ ਵਿਆਹ ਜਾਂਦੇ ਆਈ ਇਹਨੇ ਨਾ ਦੁਖੀ ਕੀਤਾ ਪਿਆ ਯਾਰ ਸਾਨੂੰ ਇਹਨਾਂ ਨੇ ਸਾਡੇ ਨਾਲ ਮਜ਼ਾਕ ਕਰਦੇ ਰਹੇ ਐ ਸੋ ਇਹ ਅਸਲੀ ਮੁੱਦਿਆ ਤੋਂ ਭੱਜ ਜਿਏ ਅਕਾਲੀ ਦਰਾਲੇ ਤਾਂ ਕਰਕੇ ਕੰਮ ਇਹਨਾਂ ਦਾ ਹੋਇਆ ਇੱਕ ਨਾ ਕਿਸੇ ਇਹਨਾਂ ਨਾਲ ਅਕਾਲੀ ਗੱਲ ਨਾ ਉਹ ਹੋਈ ਐ ਮੈਂ ਦੱਸਦਾ ਤੁਹਾਨੂੰ ਇੱਕ ਕਿਸੇ ਘਰੇ ਨਾ ਬਿੱਲੀ ਆ ਗਈ ਬਿੱਲੀ ਭਾਂਡੇ-ਪੁੰਡੇ ਝੂਠੇ ਕਰਦਿਆ ਕਰੇ ਦੁੱਧ ਪੀਜਿਆ ਕਰੇ ਉਹਨਾਂ ਦੇ ਬੁੜੇ ਨੂੰ ਬਹੁਤ ਗੁੱਸਾ ਆਇਆ ਕਹਿੰਦਾ ਨਾ ਬਿੱਲੀ ਨੂੰ ਬੋਰੀ ਚ ਪਾ ਕੇ ਦੂਰ ਛੱਡ ਕੇ ਆਉਣਾ ਉਹਨੇ ਬਿੱਲੀ ਨੂੰ ਬੋਰੀ ਚ ਪਾਇਆ ਦੂਰ ਛੱਡਤੀ ਬੁੜਾ ਬਾਅਦ ਚ ਆਇਆ ਬਿੱਲੀ ਪਹਿਲਾਂ ਆ ਗਈ ਕਰੇ ਹੁਣ ਦੇਖ ਲਿਓ ਕਾਲੀ ਦਾ ਹਾਲ ਅਗਲੇ ਦਿਨ ਫੇਰ ਗੁੱਸਾ ਆਇਆ ਉਹਨੂੰ ਬੁੜੇ ਨੂੰ ਕਹਿੰਦਾ ਫੇਰ ਆ ਗਈ ਯਾਰ ਇਹ ਇਹਨੂੰ ਕਹਿੰਦਾ ਬੋਰੀ ਚ ਪਾ ਕੇ ਮੈਂ ਹੋਰ ਦੂਰ ਛੱਡ ਕਰਾ ਹੋਰ ਦੂਰ ਛੱਡ ਕੇ ਆ ਉਹੀ ਗੱਲ ਫੇਰ ਉਹੀ ਬੁੜਾ ਬਾਅਦ ਚ ਆਇਆ ਬਿੱਲੀ ਫੇਰ ਕਰੇ ਆ ਗਈ ਪਹਿਲਾਂ ਉਹ ਕਹਿੰਦਾ اچھا ਇਹ ਹੁਣ ਮੇਰੇ ਸਬਰਦਾਨ ਤੇ ਆ ਲੈਂਦੀ ਐ ਇਹ ਨੂੰ ਕਹਿੰਦਾ ਹੁਣ ਬੋਰੀ ਚ ਪਾ ਕੇ ਨਾ ਬਹੁਤ ਜ਼ਿਆਦਾ ਦੂਰ ਛੱਡ ਗਿਆ ਨਾ ਬਹੁਤ ਜ਼ਿਆਦਾ ਦੂਰ ਛੱਡਿਆ ਛੱਡ ਕੇ ਉੱਥੋਂ 1 ਘੰਟੇ ਬਾਅਦ ਆਪਦੇ ਘਰੇ ਆਪਦੇ ਮੁੰਡੇ ਨੂੰ ਫੋਨ ਕੀਤਾ ਬੋੜੇ ਨੇ ਕਹਿੰਦਾ ਪੁੱਤ ਬਿੱਲੀ ਪਹੁੰਚ ਗਈ ਕਰੇ ਉਹ ਕਹਿੰਦਾ ਬਾਪੂ ਉਹ ਤਾਂ ਅੱਧਾ ਘੰਟਾ ਹੋ ਗਿਆ ਪਹੁੰਚੀ ਨੂੰ ਕਹਿੰਦਾ ਪੁੱਤ ਫਿਰ ਬਿੱਲੀ ਨੂੰ ਭੇਜ ਦੇ ਮੈਂ ਕਰ ਭੁੱਲਿਆ ਫਿਰਦਾ ਯਾਰ ਆ ਹਾਲ ਤਾਂ ਕਾਲੀ ਕਾਲੀ ਦੀ ਇਹ ਅਸਲੀ ਮੁੱਦਿਆਂ ਨੂੰ ਬੋਰੀ ਚ ਪਾ ਕੇ ਛੱਡ ਕੇ ਆਉਂਦੇ ਰਹੇ ਮੁੱਦੇ ਵਾਪਸ ਇੱਥੇ ਆਉਂਦੇ ਰਹੇ ਹੁਣ ਆਪ ਦਾ ਆਪ ਕਰ ਬੁੱਲੇ ਫਿਰਦੇ ਨੇ ਹੁਣ ਕਿ ਜਾਇਗੇ ਤਰਨੂ ਆ ਹਾਲ ਤਾਂ ਇਹ ਨਹੀਂ ਫਿਰ ਕਹਿੰਦੇ ਨੇ ਬੋਲਦਾ ਜੀ ਮੈਂ ਹੁਣ ਕੀ ਕਰਾਂ ਮੈਂ ਬੋਲਣਾ ਸੋ ਇਹ ਇਦਾਂ ਬਿ ਕਬੂਤਰ ਦੇ ਅੱਖਾਂ ਵਿੱਚ ਆਣਾ ਬਿੱਲੀਆਂ ਭਜਦੀਆਂ ਨਹੀਂ ਮੁੱਦਿਆਂ ਦਾ ਸਾਹਮਣਾ ਕਰਾਂਗੇ ਸਟ੍ਰਗਲਰਾਂ ਆਪਣੇ ਬਜ਼ੁਰਗਾਂ ਨੂੰ ਦੋ ਦੋ ਵਾਰੀ ਲੜਨਾ ਪਿਆ ਜਦੋਂ ਇਧਰੋਂ ਮੋਗਲ ਲੁੱਟਣ ਆਉਂਦੇ ਸੀ ਦਿੱਲੀ ਨੂੰ ਇੱਕ ਵਾਰੀ ਜਾਂਦੇ ਹੋਏ ਦਿੱਲੀ ਨੂੰ ਉਦੋਂ ਲੜਦੇ ਸੀ ਸਾਡੇ ਬਜ਼ੁਰਗ ਇੱਕ ਵਾਰੀ ਜਦੋਂ ਲੁੱਟ ਕੇ ਵਾਪਸ ਆਉਂਦੇ ਸੀ ਉਦੋਂ ਲੜਦੇ ਸੀ ਦੋ ਦੋ ਵਾਰੀ ਲੜਨਾ ਪੈਂਦਾ ਸੀ ਸਾਡੇ ਬਜ਼ੁਰਗਾਂ ਨੂੰ ਆਹ ਜਾਂਦਾ ਸੀ ਆ ਜਿਹੜਾ ਜੁਨੋਪਾ ਸ਼ੇਰ ਸ਼ਾਹ ਸੂਰੀਮਾਰ ਕਹਿੰਦੇ ਹਨ ਨਾ ਇਹੀ ਸੀ ਸਾਰਾ ਲੋਹਰ ਅੰਮ੍ਰਿਤਸਰ ਤੇ ਸਾਡੇ ਤਾਂ ਬਲੱਟ ਚ ਫਾਈਟ ਹੈ ਯਾਰ ਅਜੇ ਇਹਨਾਂ ਦਾ ਨਾ ਤਾਂ ਕੋਈ ਗੱਲ ਇਹਨਾਂ ਕੋਲੇ ਨਾ ਕੋਈ ਮੁੱਦਾ ਹੈ ਭਵੰਤਮਾਨ ਭਵੰਤਮਾਨ ਬਸ ਹੋਰ ਕੋਈ ਮੁੱਦਾ ਨਹੀਂ ਲੈ ਹੁਣ ਆਜਾ ਮੈਂ ਨਹੀਂ ਦੱਸਦੀ ਆ ਗੱਲ ਵੀ ਅਸੀਂ 44660 ਨੌਕਰੀ ਦਿੱਤੀਆਂ ਕਦੇ ਨਹੀਂ ਗੱਲ ਕਰਦੇ ਵੀ ਅਸੀਂ ਬਿਜਲੀ ਦੇ ਪਹਿਲਾ 90% ਘਰਾਂ ਨੂੰ ਬਿੱਲ ਦੇ ਬਿੱਲ ਨਹੀਂ ਆਉਂਦਾ ਕਦੇ ਨਹੀਂ ਗੱਲ ਕਰਦੇ ਵੀ ਅਸੀਂ 1 ਕਰੋੜ ਰੁਪਇਆ ਸ਼ਹੀਦਾਂ ਦੇ ਜਾਂ ਪੁਲਿਸ ਵਾਲਿਆਂ ਦੇ ਪਰਿਵਾਰ ਦੇ ਸਨਮਾਨ ਵਾਸਤੇ ਦਿੰਦੇ ਜੇ ਕੋਈ ਸ਼ਹੀਦ ਹੋ ਜੇ ਕਦੇ ਨਹੀਂ ਗੱਲ ਕਰਦੇ ਵੀ ਅਸੀਂ ਕਰ ਕਰ ਰਾਸ਼ਨ ਕਾਰ ਜਿਹੜਾ ਉਹ ਰਾਸ਼ਨ ਪਹੁੰਚਾਉਣ ਵਾਲ ਵਾਸਤੇ ਸਕੀਮ ਸ਼ੁਰੂ ਕੀਤੀ ਕਦੇ ਨਹੀਂ ਗੱਲ ਕਰਦੇ। ਆਉਣ ਵਾਲੇ ਦਿਨਾਂ 'ਚ ਹੋਰ ਵੱਡੇ ਫੈਸਲੇ ਕਰਨ ਕਦੇ ਇਹ ਗੱਲ ਕਰਦੇ। ਮੈਂ ਭਵਾਨਤਮਾਨ ਹੈ ਭਵਾਨਤਮਾਨ ਹੈ ਭਵਾਨਤਮਾਨ ਕਿਉਂ ਆ ਗਿਆ ਏ ਇੱਥੇ ਕਿਉਂ ਆ ਗਿਆ ਏ ਕਿ ਪਸਾਈ ਪੰਗਾ ਕਿਉਂ ਆ ਗਿਆ ਏ। ਇਹਨਾਂ ਨੂੰ ਇਹ ਸੀਗਾ ਕਿ ਇੱਥੇ ਸਾਡੇ ਧੀਆਂ ਪੁੱਤੀ ਬੈੰਦੇ ਹੁੰਦੇ ਨੇ। ਕੀ ਗੱਲ ਬਈ? ਇਹਨਾਂ ਨੇ ਠੇਕਾ ਲਿਆ ਉਹਨਾਂ ਕੁਰਸੀਆਂ ਦਾ। ਡੈਮੋਕ੍ਰੇਸੀ ਹੈ। ਤੁਸੀਂ ਆ ਜਾਓ ਤੁਸੀਂ ਜਿੱਤ ਲਓ। ਥੋੜੀ ਕਰਤੂਤਾਂ ਕਰਕੇ ਤੁਹਾਨੂੰ ਵੋਟਾਂ ਨਹੀਂ ਪਾਉਂਦੇ ਲੋਕ। ਕੀ ਕੁਝ ਹੋਇਆ ਤੇ ਪੰਜਾਬ 'ਚ ਦੇਖੋ ਆ ਹੁਣ ਹੁਣ ਜਾ ਕੇ ਉੱਥੇ ਹਰ ਰੋਜ਼ ਉੱਥੇ ਅਕਾਲ ਤਖਤ ਸਾਹਿਬ ਤੇ ਜਾ ਕੇ ਮਾਫੀ ਮੰਗਣ ਚਲੇ ਜਾਂਦੇ ਨੇ ਨਾ ਇਹ ਦੱਸਦੇ ਨੇ ਕੀ ਕਰਨਾ ਆਇਓ ਜੀ ਮਾਫੀ ਮੰਗਣ ਆਇਆ ਕਾਦੀ ਜੀ ਗਲਤੀਆਂ ਦੀ ਕਿਹੜੀਆਂ ਗਲਤੀਆਂ ਜੀ ਪਤਾ ਨਹੀਂ ਕਰਨ ਕਿ ਆਇਓ ਮਾਫੀ ਮੰਗਣ ਆਇਆ ਜੀ ਕਾਦੀ ਜੀ ਗਲਤੀਆਂ ਜੀ ਉਹ ਇੱਕ ਬੰਦੇ ਬੰਦੇ ਨੂੰ ਪੁਲਿਸ ਪੁੱਛਗਿੱਛ ਕਰ ਰਹੀ ਸੀ ਕਹਿੰਦਾ ਹਾਂ ਭਈ ਕਸੂਰ ਕੀ ਤੇਰਾ ਕਹਿੰਦਾ ਮੈਂ ਕਤਲ ਕੀਤਾ ਜੀ ਅੱਛਾ ਕਤਲ ਤੈਂ ਕੀਤਾ ਕਹਿੰਦਾ ਹਾਂ ਮੈਂ ਕੀਤਾ ਕਹਿੰਦਾ লাশ ਕਿੱਥੇ ਆ ਕਹਿੰਦਾ ਮੈਂ ਅੱਗ ਲਾ ਕੇ ਫੂਕਦੀ ਸੀ ਕਹਿੰਦਾ ਚਲ ਜਿੱਥੇ ਫੂਕੀ ਉੱਥੇ ਲੈ ਕੇ ਚੱਲ ਕਹਿੰਦਾ ਉਹ ਟਰੈਕਟਰ ਨਾਲ ਬਾਹਰ ਆ ਜੀ ਉਸ ਮਾ ਕਹਿੰਦਾ ਚਲ ਟਰੈਕਟਰ ਨਾਲ ਬਾਹਰ ਆ ਦਿਖਾ ਉਥੇ ਜਗਾ ਕਹਿੰਦਾ ਉਹ ਤਾਂ ਉੱਤੇ ਇੱਟਾਂ ਲਾਤੀਆਂ ਸੀ ਕਹਿੰਦਾ ਚਲ ਇੱਟਾਂ ਦਿਖਾ ਕਹਿੰਦਾ ਉਹ ਤਾਂ ਉੱਤੇ ਇੱਕ ਛੱਤ ਪਾ ਕੇ ਘਰ ਪਾਦਾ ਸੀ ਉਹ ਜੀ ਕਹਿੰਦਾ ਚਲ ਛੱਤ ਦਿਖਾ ਕਹਿੰਦਾ ਜਿਹੜਾ ਪਿਛਲੇ ਪਹਚਾਰ ਆਇਆ ਸੀ ਉਹਦੀ ਛੱਤ ਟਹਿ ਗਈ ਸੀ ਉਹ ਕਹਿੰਦਾ ਚਲ ਮਾਲਵਾ ਦਿਖਾ ਕਹਿੰਦਾ ਉਹ ਤਾਂ ਗਵਾਂਡੇ ਨੂੰ ਵੇਚਦਾ ਸੀ ਉਹ ਜੀ ਕਹਿੰਦਾ ਚਲ ਗਵਾਂਡੇ ਨੂੰ ਮਿਲਾ ਕਹਿੰਦਾ ਉਹ ਤਾਂ ਕਤਲ ਹੋ ਗਿਆ ਜੀ ਕਹਿੰ ਫੇਰ ਉੱਥੇ ਆ ਗਿਆ ਆਈ ਰਹੀ ਸੀ ਜਾਨ ਗਲਤੀਆਂ ਹੋ ਗਈਆਂ ਜੀ ਕਿਹੜੀਆਂ ਜੀ ਪਤਾ ਨਹੀਂ ਜੀ ਕੀ ਕਰਨਾ ਆਏ ਜੀ ਮਾਫੀ ਮੰਗਣ ਆਏ ਜੀ ਕਾਦੀ ਜੀ ਗਲਤੀਆਂ ਨਹੀਂ ਆਈਆਂ ਜੀ ਗਲਤੀਆਂ ਇਹ ਨਹੀਂ ਪਤਾ ਜੀ ਆਹ ਹਾਲ ਤੇ ਰੱਬ ਦੇਖਦਾ ਹੈ ਭੀ ਦੇਖਦਾ ਨਾ ਕਸੋਂਨ ਮਾਰਦਾ ਨਾ ਲੱਤ ਮਾਰਦਾ ਰੱਬ ਜਦੋਂ ਮਾਰਦਾ ਮੱਤ ਮਾਰਦਾ ਮੱਤ ਬਜੀ ਪਰਮਾਤਮਾ ਦੇਖਦਾ ਉਹਦੀ ਕਚਹਿਰੀ ਚ ਕੋਈ ਬਰੀ ਨਹੀਂ ਹੁੰਦਾ ਇੱਥੇ ਕਚਹਿਰੀਆਂ ਚ ਤੁਸੀਂ ਵਕੀਲ ਮਹਿੰਗੇ ਕਰ ਲਓਗੇ ਗਵਾਹਾਂ ਨੂੰ ਵੀ ਮੁਕਰਾ ਸਕਦੇ ਹੋ ਜੇ ਪੈਸੇ ਨੇ ਭਾਈ ਤੁਹਾਡੇ ਕੋਲੇ ਤੁਸੀਂ ਕਿਸ ਵੀ ਉਲਝਾ ਸਕਦੇ ਹੋ ਪਰ ਜਿਹੜੀ ਰੱਬ ਦੀ ਕਚਹਿਰੀ ਹੈ ਉੱਥੇ ਆਮਲਾਂ ਦੇ ਹੁੰਦੇ ਨੇ ਨਵੇਂੜੇ ਕਿਸੇ ਨੇ ਤੇਰੀ ਜਾਤ ਪੁੱਛਣੀ ਸੋ ਉੱਥੇ ਆਮਲਾਂ ਦੇ ਨਵੇਂੜੇ ਹੋਣਗੇ ਚੰਗੇ ਕਰਜੋਗੇ ਦਾ ਤੁਹਾਡਾ ਨਵੇਂੜਾ ਹੱਕ ਚ ਹੋ ਜਾਊਗਾ ਨਹੀਂ ਚੋਰ ਦਾ ਉੱਥੇ ਦੋਚਾ ਉੱਥੇ ਵੀ ਪਏ ਨੇ ਫਿਰ ਸੋ ਇਸ ਕਰਕੇ ਚੰਗੇ ਕੰਮ ਕਰਨੀ ਹੈ ਜਾ ਕੇ ਇਮਾਨਦਾਰ ਨਮੇਂਤ ਕਰਨੀ ਹੈ ਤਾਂ ਮੈਂ ਤਾਂ ਮੈਂ ਤਾਂ ਆਪਣੇ ਨੂੰ ਪੱਤਰਕਾਰ ਕਹਿਣ ਲੱਗੇ ਕਹਿੰਦੇ ਵੀ ਇੱਕ ਟੀਵੀ ਤੇ ਇੰਟਰਵਿਊ ਚੱਲਦੀ ਸੀ ਵੀ ਮੈਨੂੰ ਕਹਿੰਦੇ ਵੀ ਰੈਪਿਡ ਫਾਇਰ ਰਾਉਂਡ ਆ ਸਾਡਾ ਵੀ ਅਸੀਂ ਨਾਮ ਲਵਾਂਗੇ ਕਿਸੇ ਲੀਡਰ ਦਾ ਉਸੇ ਵੇਲੇ ਤੁਸੀਂ ਉਹਦੇ ਬਾਰੇ ਕੁਝ ਬੋਲਣਾ ਚਾਹੇ ਕੋਈ ਸ਼ੇਅਰ ਬੋਲ ਦਿਓ ਜਾਂ ਜੋ ਜੋ ਤੁਹਾਡੇ ਦਿਮਾਗ 'ਚ ਆਉਂਦਾ ਹੈ ਮੈਂ ਚੱਲ ਬੋਲੋ ਲੈ ਲਓ ਨਾ ਕੋਈ ਸੁਖਵੀਰ ਬਾਦਲ ਮੰਗੇ ਨਹੀਂ ਪਹਾੜਾਂ ਵਾਲੇ ਸਕੂਲਾਂ 'ਚ ਪੜ੍ਹੇ ਨੇ ਨਾ ਪੰਜਾਬੀ ਲਿਖਣੀ ਆਉਂਦੀ ਹੈ ਨਾ ਪੰਜਾਬੀ ਪੜ੍ਹਨੀ ਆਉਂਦੀ ਹੈ ਨਾ ਬੋਲਣੀ ਆਉਂਦੀ ਹੈ ਪੰਜਾਬ ਦਾ ਵਾਰਿਸ ਬਣਨਾ ਚਾਹੁੰਦੇ ਨੇ ਜੋ ਕਿ ਹੋ ਨਹੀਂ ਸਕਦਾ ਕਹਿੰਦੇ ਕੈਪਟਨ ਮਨਿੰਦਰ ਸਿੰਘ ਮੈਂ ਕਹਾਂ ਜੀ ਮੈਲਾਂ ਵਾਲੇ ਨੇ ਜਦੋਂ ਮੁਗਲਾਂ ਦਾ ਰਾਸ ਸੀ ਮੁਗਲਾਂ ਨਾਲ ਸੀ ਜਦੋਂ ਅੰਗਰੇਜ਼ਾਂ ਦਾ ਰਾਸ ਸੀ ਅੰਗਰੇਜ਼ਾਂ ਨਾਲ ਸੀ ਜਦੋਂ ਕਾਂਗਰਸ ਦਾ ਰਾਸ ਸੀ ਕਾਂਗਰਸ ਨਾਲ ਸੀ ਜਦੋਂ ਅਕਾਲੀਆ ਦਾ ਰਾਸ ਸੀ ਅਕਾਲੀਏ ਨਾਲ ਸੀ ਜਦੋਂ ਭਾਜਪਾ ਦਾ ਰਾਜ ਆ ਹੁਣ ਭਾਜਪਾ ਨਾਲ ਨਹੀਂ ਲੋਕਾਂ ਨਾਲ ਤਾਂ ਕਦੇ ਹੋਏ ਨਹੀਂ ਕਹਿੰਦੇ ਜੀ ਨਰਿੰਦਰ ਮੋਦੀ ਮੈਂ ਕਿ ਕਿਸੇ ਵੀ ਗੱਲ ਨੂੰ ਕਿਸੇ ਵੀ ਜੋੜ ਕੇ ਕਿਤੋਂ ਵੀ ਲਾ ਕੇ ਪੈਂਚਰ ਕਿਤੇ ਵੀ ਪੱਚ ਲਾ ਕੇ ਕਿਤੇ ਵੀ ਗੱਲ ਕਹਿ ਸਕਦਾ ਤੇ ਨਾਲੇ ਕਹਿੰਦਾ ਮੈਂ ਗਰੰਟੀ ਦਿੰਦਾ ਉਹ ਕਹਿੰਦੇ ਮੈਂ ਮਤਲਬ ਥੋੜਾ ਉਦਾਹਰਨ ਦਿਓ ਮੈਂ ਕਿ ਉਹ ਚੰਦਰਯਾਨ ਦੀ ਲਾਂਚਿੰਗ ਤੇ ਚਲਾ ਗਿਆ ਇਸਰੋ ਉਹ ਇਸਰੋ ਨੇ ਕੀਤਾ ਨਾ ਇਸਰੋ ਨੇ ਚੰਦਰਯਾਨ ਦਾ ਲਾਂਚ ਕਰਨਾ ਸੀ ਪ੍ਰਧਾਨ ਮੰਤਰੀ ਚਲੇ ਗਿਆ ਉੱਥੇ ਮੈਂ ਵੀ ਦੇਖਣ ਲੱਗ ਗਿਆ ਲਾਈਵ ਚੱਲ ਰਿਹਾ ਸੀ ਪ੍ਰਧਾਨ ਮੰਤਰੀ ਮੋਦੀ ਜੀ ਕਹਿ ਰਹੇ ਮੇਰਾ ਇਸਰੋ ਸੇ ਪੁਰਾਣਾ ਨਾਤਾ ਹੈ मैं अठवीं का सर्टिफिकेट थे आता नहीं इसरो फिर है इसरो तो पढ़े लिखे बंद का कम है यार फिर इसरो नाता जोड़ूगा हूँ जोड़ बहुत कमाल फिर उन्हें कहना मैं जब पढ़ता था स्कूल में तीसरी चौथी क्लास में पढ़ता था पढ़ाई में, में मेरा हाथ तंग था इसलिए हर एक टीचर मुझे बोलता था आते ही तू इसरो में बैठ अब इसरो में बैठ अब इसरो में अब इसरो में इसरो से मेरा पुराना नाता है ਕਮਾਲ ਆ ਯਾਰ ਕਿੱਧਰ ਨੂੰ ਜਾਊਗਾ ਮੋਲਕ ਓਏ ਮੈਂ ਕਹਿੰਦਾ ਇਹ ਹਜਾ ਆ ਗਏ ਮੂਰੇ ਕਹਿੰਦੇ ਜੀ ਅਰਵਿੰਦ ਕੇਜਰੀਵਾਲ ਮੈਂ ਕਹਿੰਦਾ ਪਾਕ ਸਿੰਘ ਦਾ ਸ਼ੇਰ ਸੁਣਾਉਂਗਾ ਕਿ ਇਸ ਕਦਰ ਵਾਕਿਫ ਹੋ ਗਈ ਹੈ ਮੇਰੀ ਕਲਮ ਮੇਰੇ ਕਰਦਾਰ ਸੇ ਇਸ ਕਦਰ ਵਾਕਿਫ ਹੋ ਗਈ ਹੈ ਕਿ ਮੇਰੀ ਕਲਮ ਮੇਰੇ ਕਰਦਾਰ ਸੇ ਕਿ ਇਸ਼ਕ ਵੀ ਲਿਖਣਾ ਚਾਹਤਾ ਹੂੰ ਤੋ ਇਨਕਲਾਬ ਲਿਖਾ ਜਾਤਾ ਹੈ ਸਭ ਤੋਂ ਔਖਾ ਸਵਾਲ ਉਹਨਾਂ ਨੇ ਪੁੱਛਿਆ ਕਹਿੰਦੇ ਭਗਵੰਤ ਮਾਨ ਆਪਦੇ ਬਰਗਸ ਹੁਣ ਮੈਂ ਆਪਦੇ ਬਾਰੇ ਕੀ ਬੋਲਾਂ ਪਰ ਮੈਂ ਕਹਾ ਚਲੋ ਬੋਲ ਦੇਣਾ ਮੈਂ ਆਦੇ ਵਾਰ ਤਾਂ ਮੈਂ ਇੰਨੇ ਕਹਿਣਾ ਚਾਹੂੰਗਾ ਜੇ ਮੈਂ ਦੇਖਾਂ ਅਮਲਾਂ ਬੱਲੇ ਤਾਂ ਕੁਛ ਨਹੀਂ ਮੇਰੇ ਪੱਲੇ ਜੇ ਮੈਂ ਦੇਖਾਂ ਅਮਲਾਂ ਬੱਲੇ ਤਾਂ ਕੱਖ ਨਹੀਂ ਮੇਰੇ ਪੱਲੇ ਜੇ ਮੈਂ ਦੇਖਾਂ ਲੋਕਾਂ ਦੀ ਰਹਿਮਤ ਬੱਲੇ ਤਾਂ ਬੱਲੇ ਬੱਲੇ ਸੋ ਬਹੁਤ ਬਹੁਤ ਤੁਹਾਨੂੰ ਮੁਬਾਰਕਾਂ ਲੋਕੋ ਕੋ ਅਕਸਰ ਕਹਤੇ ਸੁਨਾ ਹੈ ਜਿੰਦਾ ਰਹੇ ਤੋ ਫਿਰ ਮਿਲੇਂਗੇ ਲੇਕਿਨ ਇਸ ਦਿਲ ਨੇ ਕਹਾ ਹੈ ਮਿਲਤੇ ਰਹੇ ਤੋ ਜਿੰਦਾ ਰਹੇਂਗੇ ਤੂੰ ਪੜ੍ਹਦੇ ਰਹੋ ਨੌਕਰੀਆਂ ਤਰੱਕੀਆਂ ਕਰਦੇ ਰਹੋ ਤੁਹਾਡੇ ਪਰਿਵਾਰਾਂ ਨੂੰ ਬਾਹਰ ਵੀ ਬੈਠੇ ਨੇ ਜਾਂ ਇਸ ਵਕਤ ਟੀਵੀ ਤੇ ਸੁਣ ਰਹੇ ਹੋਣਗੇ ਸਾਰੇ ਰਿਸ਼ਤੇਦਾਰਾਂ ਨੂੰ ਜਿਨ੍ਹਾਂ ਨੇ ਤੁਹਾਡੀ ਇਸ ਮਿਹਨਤ ਦੇ ਵਿੱਚ ਇਸ ਪੜ੍ਹਾਈ ਦੇ ਵਿੱਚ ਹਿੱਸਾ ਪਾਇਆ ਯੋਗਦਾਨ ਪਾਇਆ ਕਿਸੇ ਕਿਸਮ ਦਾ ਵੀ ਪਾਇਆ ਸਾਰਿਆਂ ਨੂੰ ਮੇਰੇ ਵੱਲੋਂ ਬਹੁਤ-ਬਹੁਤ ਵਧਾਈਆਂ ਤੇ ਮੁਬਾਰਕਾਂ